ਭਗਤ ਸੂਰਮਾ ਤੇ ਦਾਨ ਕਰਨ ਵਾਲਾ, ਕੁੱਖੋਂ ਲਾਲ ਮਾਤਾ ਪੈਦਾ ਕਰੇ ਕੋਈ ਕੋਈ। ਹਰ ਕੋਈ ਆਪਣੀ ਪੰਡ ਉਠਾਵੰਦਾ ਏ, ਪੰਡ ਕਿਸੇ ਦੀ ਸੀਸ ਤੇ ਹਾਂ ਧਰੇ ਕੋਈ ਕੋਈ। ਮਿੱਠਾ ਬੋਲਣੇ ਤੇ ਜੱਗ ਖੁਸ਼ ਹੁੰਦਾ, ਕੌੜਾ ਬੋਲਿਆ ਕਿਸੇ ਦਾ ਜਰੇ ਕੋਈ ਕੋਈ। ਮਰਦੀ ਆਪਣੇ ਆਪ ਲਈ ਕੁੱਲ ਦੁਨੀਆ, ਖਾਤਰ ਦੇਸ਼ ਲਈ ਸੂਰਮਾ ਮਰੇ ਕੋਈ ਕੋਈ।
ਤੇਰੇ ਖੰਡੇ ਨੇ ਜਿਨ੍ਹਾਂ ਦੇ ਮੂੰਹ ਮੋੜੇ, ਅੱਜ ਫੇਰ ਉਹ ਸਾਨੂੰ ਵੰਗਾਰਦੇ ਨੇ। ਬਾਜਾਂ ਵਾਲਿਆ ਬਾਜ ਨੂੰ ਭੇਜ ਮੁੜ ਕੇ, ਤੇ ਤਿੱਤਰ ਫੇਰ ਉਡਾਰੀਆਂ ਮਾਰਦੇ ਨੇ। ਅਮਰ ਰਹਿੰਦੀਆਂ ਜੱਗ ਤੇ ਉਹ ਕੌਮਾਂ, ਜਿਸ ਦੇ ਵੀਰ ਕਿਧਰੇ ਘਾਲਾਂ ਘਾਲਦੇ ਨੇ। ਛੰਨੇ ਖੋਪੜੀ ਦੇ ਫੜ ਕੇ ਪੁੱਤ ਜਿਸ ਦੇ, ਆਪਣੀ ਕੌਮ ਨੂੰ ਅੰਮ੍ਰਿਤ ਪਿਆਲਦੇ ਨੇ, ਆਪਣੀ ਕੌਮ ਨੂੰ ਅੰਮ੍ਰਿਤ ਪਿਆਲਦੇ ਨੇ।
ਗੱਲਾਂ ਸੋਹਣੇ ਆ ਗਿਆ ਸਿੰਘਾਂ ਨੂੰ ਜੋਸ਼ ਜੀ, ਗਈਆਂ ਨਾ ਮੂਲ ਜਰੀਆਂ। ਚਾਹੀਦਾ ਨਹੀਂ ਰਹਿਣਾ ਐ ਸਾਨੂੰ ਖਾਮੋਸ਼ ਜੀ, ਇਹ ਤਾਂ ਹੈ ਨਖਰੀਆਂ।
ਸੂਰਿਆਂ ਦੀ ਸਦਾ ਹੋਵੰਦੀ ਸਲੌਤ ਜੀ, ਜਿਨ੍ਹਾਂ ਨੇ ਮੌਤ ਮੰਗੀ ਐ। ਅਣਖ ਦਾ ਜਿਉਣਾ ਮਰਦਾਂ ਦੀ ਮੌਤ ਜੀ, ਥੋੜੇ ਦਿਨ ਚੰਗੀ ਐ।
ਹਾਂ, ਗੱਲਾਂ ਸੋਹਣੇ ਆ ਗਿਆ ਸਿੰਘਾਂ ਨੂੰ ਜੋਸ਼ ਜੀ, ਗਈਆਂ ਨਾ ਮੂਲ ਜਰੀਆਂ। ਚਾਹੀਦਾ ਨਹੀਂ ਰਹਿਣਾ ਏ ਸਾਨੂੰ ਖਾਮੋਸ਼ ਜੀ, ਇਹ ਤਾਂ ਹੈ ਨਖਰੀਆਂ।
ਸੂਰਿਆਂ ਦੀ ਸਦਾ ਹੋਵੰਦੀ ਸਲੌਤ ਜੀ, ਜਿਨ੍ਹਾਂ ਨੇ ਮੌਤ ਮੰਗੀ ਐ। ਅਣਖ ਦਾ ਜਿਉਣਾ ਮਰਦਾਂ ਦੀ ਮੌਤ ਜੀ, ਥੋੜੇ ਦਿਨ ਚੰਗੀ ਐ।
ਹਾਂ, ਕਰਮੋਂ ਦੀ ਬੋਲੀ ਵੱਜੀ ਸੀਨਾ ਚੀਰ ਜੀ, ਲੱਗ ਗਈ ਦਰਾਣੀ ਨੂੰ। ਬਾਬੇ ਬੁੱਢੇ ਵੱਲ ਕੱਤਤੀ ਵਹੀਰ ਜੀ, ਪੜੇ gurbani ਨੂੰ।
ਗਈ ਨਾ ਜਹਾਨ ਵਿੱਚੋਂ ਗੰਗਾ ਔਤ ਜੀ, ਉਹ ਦਾਤ ਮਿਲੀ ਮੰਗੀ ਐ। ਅਣਖ ਦਾ ਜਿਉਣਾ ਮਰਦਾਂ ਦੀ ਮੌਤ ਜੀ, ਥੋੜੇ ਦਿਨ ਚੰਗੀ ਐ।
ਦਿੱਲੀ ਦੀ ਸੰਗਤ ਸਾਖੀ ਸੋਣ ਇੱਟ ਦੀ, ਚੰਦੂ ਦਾ ਸਾਕ ਮੋੜਿਆ। ਮਿੱਟ ਜਾਣ ਫੱਟ ਤੇ ਨਾ ਬੋਲੀ ਮਿੱਟ ਦੀ, ਕਿੰਨਾ ਵੀ ਜੋੜ ਜੋੜਿਆ।
ਫੇਰ ਇਸੇ ਗੱਲੋਂ ਵੱਧ ਗਈ ਓ ਹਾਂ, ਇਸੇ ਗੱਲੋਂ ਵੱਧ ਗਈ ਗੁਰਾਂ ਨਾ ਦੌਲਤ ਜੀ, ਸਰੀਰ ਸਹਿ ਗਿਆ ਤੰਗੀ ਐ। ਅਣਖ ਦਾ ਜਿਉਣਾ ਮਰਦਾਂ ਦੀ ਮੌਤ ਜੀ, ਥੋੜੇ ਦਿਨ ਚੰਗੀ ਐ।
ਦਸਵਾਂ ਪਿਤਾ ਗੁਰਾਂ ਦਾ ਸੀਸ ਵਾਰਿਆ ਹਿੰਦੁਸਤਾਨ ਬਦਲੇ। ਮਾਤਾ ਦੇ ਸਮੇਤ ਸਾਹਿਬਜ਼ਾਦੇ ਵਾਰਿਆ ਸਿੱਖੀ ਦੀ ਸ਼ਾਨ ਬਦਲੇ।
ਕੰਧ ਸਰਹੰਦ ਦੀ ਚ ਜਾਣੋ ਬਹੁਤ ਜੀ, ਉਚਣੇ ਦੋ ਪਚੰਗੀ ਐ। ਅਣਖ ਦਾ ਜਿਉਣਾ ਮਰਦਾਂ ਦੀ ਮੌਤ ਜੀ, ਅਣਖ ਦਾ ਜਿਉਣਾ ਮਰਦਾਂ ਦੀ ਮੌਤ ਜੀ, ਥੋੜੇ ਦਿਨ ਚੰਗੀ ਐ।
ਹਾਂ, ਬੋਲੀ ਮਾਰ ਸੁੱਖਾ ਸਿੰਘ ਖੂਹ ਚੋਂ ਕੱਢਿਆ, ਲੱਗੀ ਵਾਂਗ ਬਾਣ ਦੇ। ਬੀਕਾਨੇਰੋਂ ਆਣ ਜਿੰਨਾ ਮੱਸਾ ਵੱਢਿਆ ਹੈ ਤਮਾਮ ਜਾਣਦੇ।
ਸਿੱਖੀ ਨੂੰ ਅਣਖ ਦੇਵ ਦੀ ਤਰੌਤ ਜੀ, ਤੇ ਬਣਾਉਂਦੀ ਟੰਗੀ ਐ। ਅਣਖ ਦਾ ਜਿਉਣਾ ਮਰਦਾਂ ਦੀ ਮੌਤ ਜੀ, ਥੋੜੇ ਦਿਨ ਚੰਗੀ ਐ।
ਸ਼ੇਰਾਂ ਦੇ ਨੀ ਪੁੱਤਰ ਝੁਕਾਇਆ ਝੁੱਕਦੇ, ਪਾਉਂਦੇ ਰਹਿਣ ਜੱਲੀਆਂ। ਗਿੱਦੜ ਨੀ ਸ਼ੇਰਾਂ ਦੇ ਨਜ਼ਦੀਕ ਢੁੱਕਦੇ, ਥਾਵਾਂ ਦੇਣ ਮੱਲੀਆਂ।
ਪਿੱਠ ਦੇ ਕੇ ਕਹਿਰ ਮਾਰਦੇ ਕਮੌਤ ਜੀ, ਜਿਨ੍ਹਾਂ ਦਾ ਕੋਈ ਨਾ ਸੰਗੀ ਐ। ਅਣਖ ਦਾ ਜਿਉਣਾ ਮਰਦਾਂ ਦੀ ਮੌਤ ਜੀ, ਅਣਖ ਦਾ ਜਿਉਣਾ ਮਰਦਾਂ ਦੀ ਮੌਤ ਜੀ, ਥੋੜੇ ਦਿਨ ਚੰਗੀ ਐ।
ਹਾਂ, ਹੰਸਾਂ ਦੀ ਥੋੜੇ ਦਿਨ ਹੁੰਦੀ ਜ਼ਿੰਦਗੀ, ਮੋਤੀ ਰਹਿਣ ਟੋਲਦੇ, ਸੈਂਕੜੇ ਬਰਸ ਖਾਣ ਕਾਵ ਗੰਦਗੀ, ਰੂੜੀਆਂ ਫਰੋਲਦੇ।
ਬਹੁਤੀ ਨਾਲੋਂ ਥੋੜੀ ਚੰਗੀ ਐ ਭਗੌਤ ਜੀ, ਆ ਕਹਿੰਦੇ ਸਤ ਸੰਗੀ ਐ। ਅਣਖ ਦਾ ਜਿਉਣਾ ਮਰਦਾਂ ਦੀ ਮੌਤ ਜੀ, ਥੋੜੇ ਦਿਨ ਚੰਗੀ ਐ।
ਹਾਂ, ਕਾਈਆਂ ਕੋਲੋਂ ਅਰਥ ਕਰਾਵੇਂ ਪਾਤਸ਼ਾਹ ਚੋਜੀ ਦਸ਼ਮੇਸ਼ ਜੀ, ਲੱਖਾਂ ਨਾਲ ਇੱਕ ਨੂੰ ਲੜਾਵੇਂ ਪਾਤਸ਼ਾਹ ਦੇ ਕੇ ਉਪਦੇਸ਼ ਜੀ।
ਭੁੱਲੀਏ ਨਾ ਕਦੇ ਉਸ ਦੀ ਡੰਡੌਤ ਜੀ, ਮਰਾਦ ਮਿਲੇ ਮੰਗੀ ਐ। ਅਣਖ ਦਾ ਜਿਉਣਾ ਮਰਦਾਂ ਦੀ ਮੌਤ ਜੀ, ਥੋੜੇ ਦਿਨ ਚੰਗੀ ਐ।
ਹਾਂ, ਬੱਦਲਾਂ ਚੋਂ ਚੰਨ ਜਿਵੇਂ ਆਇਆ ਬਾਹਰ ਜੀ, ਸਿੰਘ ਨਿਕਲੇ ਚੱਲੋਂ, ਬੋਲੀ ਵੱਜੀ ਆ ਗਈ ਹੈ ਸਿੰਘਾਂ ਦੇ ਕਾਲ ਜੀ, ਇੱਕ ਨਿੱਕੀ ਜੀ ਗੱਲੋਂ।
ਫੇਰ ਦੂਜੀ ਵਾਰੀ ਹੋ ਗਈ ਓ ਹਾਂ, ਦੂਜੀ ਵਾਰੀ ਹੋ ਗਈ ਅਣਖ ਦੀ ਬਝੌਤ ਜੀ, ਤੁਰੇ ਦੋਵੇਂ ਜੰਗੀ ਐ। ਅਣਖ ਦਾ ਜਿਉਣਾ ਮਰਦਾਂ ਦੀ ਮੌਤ ਜੀ, ਥੋੜੇ ਦਿਨ ਚੰਗੀ ਐ।
ਹਾਂ ਹਾਂ ਮੋਹਨ ਸਿੰਘਾ ਤੁਰੇ ਕੁਰਬਾਨੀ ਦੇਣ ਨੂੰ, ਹੋ ਗਏ ਅੱਗੇ ਨੂੰ ਰਵਾਂ, ਸੜਕ ਉੱਤੇ ਖੜ ਗਏ ਮਸੂਲ ਲੈਣ ਨੂੰ, ਸਿਰ ਆ ਗਿਆ ਸਮਾਂ।
ਨੂਰ ਦੀ ਸਰਾਂ ਦੀ ਲਿਖੀ ਹੈ ਕਹੌਤ ਜੀ, ਉਹ ਸਫਿਆਂ ਚ ਰੰਗੀ ਐ।
ਅਣਖ ਦਾ ਜਿਉਣਾ ਮਰਦਾਂ ਦੀ ਮੌਤ ਜੀ, ਥੋੜੇ ਦਿਨ ਚੰਗੀ ਐ।